ਇਸ ਪਵਿੱਤਰ ਧਰਤੀ ਦੇ ਉੱਪਰ ਆ ਜਿਹੜਾ ਪ੍ਰਕਰਮਾ ਖਾਬ ਆ ਇਹ ਲਾਸ਼ਾਂ ਦੇ ਨਾਲ ਪੜ ਗਿਆ ਆ ਜਿਹੜਾ ਸਰੋਵਰ ਖਾਬ ਆ ਜਿੱਥੇ ਅਸੀਂ ਇਸ਼ਨਾਨ ਕਰਕੇ ਆਪਣੀ ਤੰਦਰੁਸਤੀ ਦੀ ਕਾਮਨਾ ਕਰਦੇ ਆ ਉਹ ਖੂਨ ਦੇ ਨਾਲ ਪੜ ਗਿਆ ਤੇ ਸਾਡੀਆਂ ਇੱਥੇ ਧੀਆਂ ਪੈਣਾ ਦੀਆਂ ਫੌਜੀਆਂ ਨੇ ਇਸ਼ਤਾਂ ਵੀ ਲੁੱਟੀਆਂ ਔਰ ਉਹਨਾਂ ਸਾਡੇ ਕਾਤਲਾਂ ਨੂੰ ਇਹ ਮੌਕਾ ਮਿਲਿਆ ਕਿ ਅੱਜ ਤੁਹਾਨੂੰ ਸ਼ਾਇਦ ਫਿਰ ਵੋਟਾਂ ਪੈਣਗੀਆਂ ਇਸ ਕਰਕੇ ਅਸੀਂ ਘਰ ਘਰ ਜਾ ਕੇ ਅਪੀਲ ਕਰ ਰਹੇ ਆਂ ਉਹ ਪੰਜਾਬੀਓ ਤੁਹਾਨੂੰ ਵਸਤਾ ਰੱਬ ਦਾ ਜਦੋਂ 1 ਜੂਨ ਆਵੇ ਵੋਟਾਂ ਪਾਣ ਤੋਂ ਪਹਿਲੇ ਸੋਚਿਓ ਕਿਵੇਂ ਅਕਾਲ ਤਖਤ ਸਾਹਿਬ ਟਾਟੇਰੀ ਹੋਗੇ ਸੀ ਕਿਵੇਂ ਦਰਬਾਰ ਸਾਹਿਬ ਟਾਟੇਰੀ ਹੋਗੇ ਸੀ ਮੈਂ ਇਹ ਦੱਸਣਾ ਚਾਹਣਾ ਜਦੋਂ ਰਜੀਮ ਗਾਦੀ ਨੇ ਕਤਲੇਆਮ ਕਰਵਾਇਆ ਸੀ 1985 ਦੇ ਵਿੱਚ ਉਸ ਵੇਲੇ ਉਹਨੂੰ 475 ਸੀਟਾਂ ਮਿਲੀਆਂ ਸਤਾਨ ਸਾਰਾ ਹਿੰਦੁਸਤਾਨ ਇੱਕ ਪਾਸੇ ਹੋ ਗਿਆ ਸੀ ਤੇ ਸਿੱਖਾਂ ਨੂੰ ਗਦਾਰ ਵੱਖਵਾਦੀ ਅੱਤਵਾਦੀ ਖਾਲਸਾ ਦੇ ਨਾਂ ਦੇ ਲੋਕ ਸੰਤਾਨੇ ਮਾਰਦੇ ਸਨ ਮੈਨੂੰ ਯਾਦ ਹੈ ਮੈਂ ਛੋਟਾ ਹੁੰਦਾ ਸੀ ਮੇਰੀ 24 ਸਾਲ ਦੀ ਉਮਰ ਸੀ ਸਾਨੂੰ ਕਿਸ ਨਾਲ ਉਹ ਖਾਲਿਸਤਾਨ ਆ ਰਹੇ ਆ ਖਾਲਿਸਤਾਨੀ ਆ ਰਹਾ ਉਹ ਗਦਾਰ ਆ ਰਹੇ ਆ ਸਾਡੇ ਅੱਜ ਮੈਂ ਇਹਨਾਂ ਪੰਜਾਬੀਆਂ ਦੇ ਕੋਲ ਆਈਆਂ ਝੋਲੀ ਅੜਦੀਆਂ ਪੰਜਾਬੀਆਂ ਕੋਲ ਕੋਈ ਧਰਮ ਨਹੀਂ ਸਾਰਾ ਧਰਮ ਇੱਕ ਬਰਾਬਰ ਆ ਸਾਰੇ ਰੱਬ ਦੇ ਬੰਦੇ ਨੇ ਹਿੰਦੂ ਸਿੱਖ ਅਸਾਈ ਮੁਸਲਮਾਨ ਸਾਰੇ ਸਾਡੇ ਭਰਾ ਹੈਗੇ ਨੇ ਜਿੰਨੇ ਪੰਜਾਬੀ ਹੈਗੇ ਨੇ ਮੈਂ ਉਹਨਾਂ ਪੰਜਾਬੀਆਂ ਨੂੰ ਵਾਸਤਾ ਪਾਣ ਆਈਆਂ ਉਹ 84 ਦਾ ਉਹ ਸਾਡੇ ਜਖਮ ਹਲੇ ਆ ਸਾਡੇ ਜਖਮ ਰਸਰੇ ਆ ਖਾਸ ਕਰਕੇ ਕਿਉਂ ਰਸ ਰਹੇ ਆ ਕਿ 1 ਜੂਨ ਹਮਲਾ ਹੁੰਦਾ ਦਰਬਾਰ ਸਾਹਿਬ ਤੇ ਤੇ 1 ਜੂਨ ਵਾਲੇ ਦਿਨ ਹੀ ਚੋਣ ਕਮਿਸ਼ਨ ਨੇ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਨੇ ਵੋਟਾਂ ਦਾ ਦਿਨ ਰੱਖ ਲਿਆ ਤੁਸੀਂ ਐਸੀ ਪੀਸੀ ਤੋੜ ਦਿੱਤੀ ਕਿ ਹਰਿਆਣਾ ਵਿੱਚ ਅੱਧੀ ਚਲੀ ਗਈ ਜੋ ਕੁਝ ਕੀਤਾ ਨਾ ਨੇ ਦਿੱਲੀ ਕਮੇਟੀ ਵਖਰੀ ਬਣ ਗਈ ਪਟਨਾ ਕਮੇਟੀ ਵਖਰੀ ਬਣ ਗਈ ਸਿੱਖਾਂ ਦੇ ਨਾਲ ਰਹਿ ਕੀ ਗਿਆ ਸਿੱਖਾਂ ਕੋਲ ਜੇ ਆਪਾਂ ਇਹ ਵੀ ਸਾਰਾ ਕੁਝ ਗਵਾਣਾ ਤੇ ਫਿਰ ਆਪਾਂ ਪੋਟਾ ਪਾਵਾਂਗੇ ਜੇ ਸਿੱਖੀ ਨੂੰ ਬਚਾਣਾ ਸਿੱਖੀ ਸਰੂਰ ਬਚਾਣਾ ਤੇ ਆਪਾਂ ਨੂੰ ਕਾਂਗਰਸ ਨੂੰ ਬਾਈਕਾਟ ਕਰਨਾ ਪਏਗਾ ਪਿੰਡਾਂ ਵਿੱਚ ਸ਼ਰਮ ਵਿੱਚ ਹਰ ਹਰ ਇੱਕ ਪੰਜਾਬੀ ਜਿਹੜਾ ਗੁਰਨਾਰਨ ਲਾਮ ਲੈਵਾ ਉਹਦਾ ਬਾਈਕਟ ਕਰਨਗੇ ਤਾਂ ਹੀ ਸਿੱਖ ਕੌਮ ਬਚਾਏਗੀ ਰਾਜਾ ਵੜਿੰਗ ਦੀ ਵੀ ਕਰਨਾ ਚਾਹੁੰਦੀਆਂ ਜਿਹੜਾ ਕਹਿੰਦਾ ਇੰਦਰਾ ਗਾਂਧੀ ਮੇਰੀ ਮਾਂ ਵੇ ਤੇ ਰਾਜੀਵ ਗਾਂਧੀ ਮੇਰਾ ਭਰਾ ਵੇ ਜੇ ਇੰਦਰਾ ਗਾਂਧੀ ਤੇਰੀ ਮਾਂ ਹੈਗੀ ਆ ਕਤਲ ਰਾਜੀਵ ਗਾਂਦਲ ਗਾਂਧੀ ਕਤਲ ਤੇਰਾ ਭਰਾ ਆਏਗਾ ਤੇ ਤੂੰ ਕਿਵੇਂ ਪੰਜਾਬ ਦੇ ਵਿੱਚ ਪੰਜਾਬੀਆਂ ਤੋਂ ਵੋਟਾਂ ਲੈ ਲੇਂਗਾ ਔਲੇ ਦਿਹਾਣਾ ਵਾਲਿਓ ਉਹ ਤੁਹਾਨੂੰ ਵਸਤਾ ਰੱਬ ਦਾ ਇਹਦੀ ਜਮਾਨਤ ਜਬਤ ਕਰਵਾਇਓ ਤਾਂ ਕਿ ਇਹਦਾ ਹੰਕਾਰ ਟੁੱਟੇ ਹੰਕਾਰਿਆਂ ਦੇ ਹੰਕਾਰ ਟੁੱਟਣ। ਤੁਮ ਸ਼ਰਮ ਨਹੀਂ ਚਾਹੀਦੀਏ ਕਿ ਸਾਡੇ ਰਮੰਦਰ ਸਾਹਿਬ ਤੇ ਗੁਦੀਆਂ ਚੱਲੀਆਂ ਸ੍ਰੀ ਅਕਾਲ ਤਖਤ ਸਾਹਿਬ ਟਹਿਟੇ ਦੀ ਕੀਤਾ ਹੋਏ ਸਾਡੇ 37 ਗੁਰਦਵਾਰ ਮੰਧ ਹਮਲੇ ਕੀਤੇ ਹੋਣ ਸਾਡਾ ਤੋਸਾ ਖਾਨਾ ਲੁੱਟ ਲਿਆ ਗਿਆ ਹੋਵੇ ਸਾਡੇ ਹੀਰੇ ਜਵਾਰਤ ਐਸਜੀਪੀਸੀ ਦੇ ਸਾਰੇ ਗਲੁੱਟ ਕੇ ਲੈ ਗਈ ਹੋਵੇ ਐਸਜੀ ਆਪਣੇ ਸ਼੍ਰੋਮਿਕ ਕਮੇਟੀ ਨੇ ਆਸਤਾ ਕੋ ਭਾਰਤੀ ਫੌਜ ਨੂੰ ਵਾਪਸ ਨਹੀਂ ਕੀਤੇ ਗਏ ਦੇ ਇਹ ਸਿੱਖਾਂ ਨੂੰ ਚਾਹੀਦਾ ਕਿ ਆਪਣੀ ਹੋਂਦ ਬਚਾਣੀ ਹੈ ਕਿ ਨਹੀਂ ਬਚਾਣੀ। ਓ ਮੇਰੇ ਵੀਰੋ, ਬਜ਼ੁਰਗੋ, ਮਾਤਾਓ, ਭੈਣੋ, ਬੱਚਿਓ, ਸਾਰਿਆਂ ਨੂੰ ਸਾਡੀਆਂ ਜਖਮਾਂ ਦਾ ਵਾਸਤਾ, ਸਾਡੀਆਂ ਉਹਨਾਂ ਦੁੱਖਾਂ ਦਾ ਵਾਸਤਾ ਜਿਹੜੇ 40 ਸਾਲ ਤੋਂ ਅਸੀਂ ਆਪਣੇ ਸਰੀਰਾਂ ਤੇ ਲੈ ਕੇ ਤੁਰ ਰਹੇ ਆਂ, ਤੁਹਾਨੂੰ ਵਾਸਤਾ ਹੈ ਉਹਨਾਂ ਦਾ, ਉਹਨਾਂ ਤੇ ਮਰਮ ਲਗਾਓ ਆ ਪਹਿਲੀ ਜੂਨ ਨੂੰ ਇਹਨਾਂ ਕਾਂਗਰਸੀਆਂ ਦਾ ਬਾਈਕਾਟ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਪੰਜਾਬ ਵਿੱਚੋਂ ਬਿਲਕੁਲ ਬਾਈਕਾਟ ਕਰਕੇ ਇਹਨਾਂ ਨੂੰ ਬਾਹਰ ਪਜਾਓ ਵਾਇਲ ਗੁਰਜੀਤ ਦੇ ਫਤਿਹ ਅੱਜ 1984 ਦੇ ਕਤਲੇਆਮ ਪੀੜਤ ਪਰਿਵਾਰ ਉਹਨਾਂ ਦੀ ਅਬਦਵਾਵਾ ਬੀਬੀਆਂ ਤੇ 1984 ਦੇ ਕਤਲੇਆਮ ਪੀੜਤ ਪਰਿਵਾਰ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਵਿੱਚ ਵਿਖੇ ਨਤਮਸਤਕ ਹੋ ਲਈ ਅਸੀਂ ਇੱਥੇ ਆਏ ਆ ਪਰਿਵਾਰ ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ 1984 ਦੇ ਕਤਲੇਆਮ ਦੌਰਾਨ ਸਾਡੇ ਭੈਣਾਂ ਦਾ ਸਵਾਗੋ ਜਾਰ ਦਿੱਤੇ ਕੇ ਸੰ ਗਲਾਂ ਵਿੱਚ ਟੈਰ ਪਾਕਿਸਤਾਨੀ ਕੇ ਸੰ ਉਹ ਬੇਦਫਾਮਾਂ ਭੈਣਾਂ ਨੇ ਮੇਰੀਆਂ ਬੈਠੀਆਂ ਨੇ ਜਿਨ੍ਹਾਂ ਦੇ ਇੱਕ ਇੱਕ ਪਰਿਵਾਰ ਵਿੱਚੋਂ ਪੰਪ ਪੰਛੇ 6 6 ਛੇ ਦੀਆਂ ਦਾ ਕਤਲੇਆਮ ਕੀਤਾ ਗਿਆ ਸੀ ਉਹ ਪਰਿਵਾਰਾਂ ਚ ਅਸੀਂ ਦਰਬਾਰ ਸਾਹਿਬ ਆਏ ਆ 1 ਜੂਨ ਨੂੰ ਜਿਹੜੀ ਪੰਜਾਬ ਵਿੱਚ ਇਲੈਕਸ਼ਨ ਹੋ ਰਹੀ ਹੈ ਅਸੀਂ ਪੰਜਾਬ ਵਸਿਆ ਨੂੰ ਗੁਰਨਾਨਕ ਨਾਮ ਲੈਵਾਂ ਨੂੰ ਇਹ ਬੇਨਤੀ ਕਰਨੇ ਆ ਕਿ 1 ਜੂਨ ਨੂੰ 인ਦਰਾ ਗਾਂਧੀ ਨੇ ਪੰਜਾਬ ਵਿੱਚ ਕਰਫੂ ਲਗਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੀ ਹਰਮੰਦਰ ਸਾਹਿਬ ਤੇ ਸੈੰਤੀ ਔਰ ਗੁਰਤਾਮ ਜਿਹੜੇ ਸਨ ਪੰਜਾਬ ਦੇ ਵਿੱਚ ਇਤਿਹਾਸਕ ਗੁਰਤਾਮਾਤੇ ਟੈਂਕਾ ਤੋਪਾਂ ਦੇ ਨਾਲ ਹਮਲੇ ਕਰਕੇ ਸਿੱਖ ਕੌਮ ਨੂੰ ਖਤਮ ਕਰਨ ਵਾਸਤੇ ਗੁਰਤਾਮਨ ਨੂੰ ਟਾਈਟਰੀ ਕੀਤਾ ਗਿਆ ਅਕਾਲ ਤਖਤ ਸਾਹਿਬ ਤੇ ਟੈਂਕਾ ਤੋਪਾਂ ਨਾਲ ਹਮਲੇ ਕੀਤੇ ਗਏ ਸ਼੍ਰੀ ਰਮੰਦਰ ਸਾਹਿਬ ਤੇ ਗੁਣੇ ਚਨੇਆਂ ਗਈਆਂ ਸਾਡੇ ਗੁਰੂ ਗਰੰਥ ਸਾਹਿਬ ਜੀ ਨੂੰ ਵੀ ਗੋਲੀਆਂ ਲੱਗੀਆਂ ਸਾਡੇ ਗੁਰੂ ਗਰੰਥ ਸਾਹਿਬ ਸ਼ਹੀਦ ਕੀਤੇ ਗਏ ਗੁਰ ਅਰਜਨ ਦੇਵ ਜੀ ਮਹਾਰਾਜੀ ਦਾ ਸ਼ਹੀਦੀ ਗੁਰਪੁਰਬ ਸੀ ਹਜ਼ਾਰਾਂ ਹੀ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਗੁਰਪੁਰਬ ਮਨਾਉਣ ਵਾਸਤੇ ਸ਼੍ਰੀ ਰਮੰਦਰ ਸਾਹਿਬ ਆਈ ਹੋਈਆਂ ਅਸਾਂ ਸਾਡੀਆਂ ਉਹ ਪਹਿਨਾ ਵੀਰਾਂ ਨੂੰ ਬਜ਼ੁਰਗਾਂ ਨੂੰ ਪਚੰਗੀਆਂ ਨੂੰ ਬੱਚਿਆਂ ਨੂੰ ਟੈਂਕਾਂ ਤੋਂ ਪਤਰਾ ਦਾ ਇੱਥੇ ਉਡਾ ਦਿੱਤਾ ਗਿਆ ਗੋਲੀਆਂ ਮਾਰੀਆਂ ਗਈਆਂ ਇਹ ਸਾਰਾ ਕੁਝ ਇੰਦਰਾ ਗਾਂਧੀ ਨੇ ਕਰਵਾਇਆ ਸਿੱਖਾਂ ਨੂੰ ਸਿੱਖੀ ਨੂੰ ਖਤਮ ਕਰਨ ਵਾਸਤੇ ਸਾਡੇ ਗੁਰਤਮਾਂ ਨੂੰ ਬਹੁਤ ਵੱਡੇ ਨੁਕਸਾਨ ਪਹੁੰਚਾਏ ਗਏ ਾਕਾਤਰ ਸਾਹਿਬ ਨੂੰ ਟੈਟਰੀ ਕਰ ਦਿੱਤਾ ਗਿਆ ਹਰਮੰਦਰ ਸਾਹਿਬ ਤੋਂ ਵੀ ਗੋਲੀਆਂ ਚੱਲੀਆਂ ਗਈਆਂ ਗੁਰੂ ਕਰਨ ਸਾਹਿਬ ਸ਼ਹੀਦ ਕੀਤੇ ਗਏ ਉਸ ਤੋਂ ਬਾਅਦ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਜੋ ਕੁਝ ਰਜੀਵ ਗਾਂਧੀ ਨੇ ਦਿੱਲੀ ਦੇ ਵਿੱਚ 3 ਦਿਨ 3 ਰਾਤਾਂ 10000 ਸਿਕਾਂ ਦਾ ਕਤਲਿਆ ਦਿੱਲੀ ਕਾਂਗਪੂਰ ਬਖਾਰੋ ਹਿੰਦੁਸਤਾਨ ਦੇ ਬਖਵਖ ਸੁਭਾਚ ਰਜੀਵ ਗਾਂਧੀ ਨੇ ਨਾਰਾ ਦਿੱਤਾ ਜਬ ਕੋਈ ਬڑا ਪੇੜ ਗਿਰਤਾ ਹੈ ਧਰਤੀ ਹਿਲਦੀ ਹੈ ਖੂਨ ਦਾ ਬਦਲਾ ਖੂਨ ਉਹਨੇ ਜਿਹੜੇ ਆਪਣੇ ਸਲਾਹਕਾਰ ਸਨ ਜਿਹੜੇ ਗਾਂਧੀ ਪਰਵਾਰ ਦੇ ਨੇੜੇ ਸਨ ਜਗਦੀਸ਼ ਟੈਟਲਰ ਸੱਜਨ ਕੁਮਾਰ ਕਮਲਨਾਥ ਅਜੇ ਮਾਕਨ ਹੋਰ ਸੈਂਕੜੇ ਜਿਹੜੇ ਪੁਲਿਸ ਦੇ ਸਾਬਕਾ ਜਿਹੜੇ ਆਗੂ ਸਨ ਉਹਨਾਂ ਨੂੰ ਡਿਊਟੀਆਂ ਲਗਾ ਕੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕਰਵਾਇਆ ਗਿਆ ਅੱਜ ਖਾਲਸਾ ਜੀ 40 ਸਾਲ ਹੋ ਗਏ ਮੈਂ ਪੰਜਾਬ ਦੇ ਪੰਜਾਬ ਵਸਿਆ ਨੂੰ ਜਿਹੜੇ ਗੁਰਨਾਮਕ ਨਾਮ ਲੈਵਾਨੇ ਜਿਹੜੇ ਸਵੇਰੇ ਜਪਜੀ ਸਾਹਿਬ ਦਾ ਪਾਠ ਕਰਦੇ ਨੇ ਜਿਹੜੇ ਅੰਮ੍ਰਿਤਧਾਰੀ ਸਿੰਘ ਨੇ ਜਿਹੜੇ ਸਤਨਾਮ ਵਾਜੂ ਦਾ ਸਵੇਰੇ ਜਾਪ ਕਰਦੇ ਨੇ ਮੇਰੀ ਉਹਨਾਂ ਦੇ ਚਰਨਾਂ ਵਿੱਚ ਪੰਜਾਬ ਵਸੀ ਦੇ ਚਰਨਾਂ ਵਿੱਚ ਬੇਨਤੀ ਹੈ ਜੋ ਕਾਂ ਗਾਂਧੀ ਪਰਿਵਾਰ ਨੇ ਸਿੱਖਾਂ ਦੇ ਨਾਲ ਕੀਤਾ ਜੰਨਾ ਵੱਡਾ ਨੁਕਸਾਨ ਪੰਜਾਬ ਦਾ ਪੰਜਾਬੀਅਤ ਦਾ ਜੋ ਗਾਂਧੀ ਪਰਿਵਾਰ ਨੇ ਕੀਤਾ ਮੈਂ ਇਸ ਮਨਸਰ ਦੇ ਇਤਿਹਾਸ ਦਾ ਗਵਾਹ ਕੋਈ ਨਹੀਂ ਕਰ ਸਕਦਾ ਸਾਨੂੰ ਭੁੱਲਣਾ ਨਹੀਂ ਚਾਹੀਦਾ 1 ਜੂਨ ਨੂੰ ਆਪਾਂ ਸਾਰੇ ਸਵੇਰੇ ਉੱਠ ਕੇ ਅੰਤਰ ਧਿਆਨ ਉਹੀ ਇਕਾਲ ਤੱਕ ਸਾਬਾ ਲਪਰਾ ਮੁਖ ਕਰਕੇ ਸਵੇਰੇ ਜਪਜੀ ਸਾਹਿਬ ਦਾ ਪਾਠ ਕਰੋ ਪਹਿਲੀ ਪੂੜੀ ਦਾ ਪਾਠ ਕਰੋ ਇਹ ਜਿਹੜੇ 13 ਇਥੇ ਕਾਂਗਰਸੀ ਜਿਹੜੇ ਦਰੰਦੇ ਖੜੇ ਨੇ ਜਿਹੜੇ ਮੈਂਬਰ ਪਾਰਲੀਮੈਂਟ ਖੜੇ ਨੇ ਇਹ ਮੈਂ ਸਮਝਦਾ ਇੱਕੋਂ ਤੇ ਗਦਾਰ ਨੇ ਜਿਨ੍ਹਾਂ ਨੂੰ ਸਿੱਖੀ ਨਾਲ ਪਿਆਰ ਨਹੀਂ ਮੈਂ ਸਮਝਦਾ ਇਹ ਸਵਰਜ ਜਮੀਦ ਦਾ ਪਾਠ ਨਹੀਂ ਕਰਦੇ ਇਹਨਾਂ ਨੂੰ ਲੰਤ ਤੇ ਨਾ ਕਾਂਗਰਸੀ ਲੀਡਰਾਂ ਨੂੰ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਏ ਉਹ ਗਾਂਧੀ ਪਰਿਵਾਰ ਜਿਨ੍ਹਾਂ ਨੇ ਸਾਡਾ ਸਾਡੇ ਗੁਰਤਾਂ ਅਕਾਲ ਤਖਤ ਸਾਹਿਬ ਨੂੰ ਟਹਿੜੇ ਨਹੀਂ ਕੀਤਾ ਵੇ ਟੈਂਕਾਂ ਤੋਪਾਂ ਦੇ ਨਾਲ ਹਰਮੰਦਰ ਸਾਹਿਬ ਦੇ ਗੁਣੇਸ਼ ਲਈਆਂ ਹਨ ਸਾਡੇ ਹਜ਼ਾਰਾਂ ਸਿੱਖਾਂ ਦਾ ਚੁਰਾਸੀ ਕਤਲੇਆਮ ਹੋਇਆ ਹੋਵੇ ਹਰਮੰਦਰ ਸਾਹਿਬ ਦੇ ਵਿੱਚ ਨੂੰ ਲਾਲ ਕਰ ਦਿੱਤਾ ਗਿਆ ਐਨੇ ਸ਼ਹੀਦियां ਸਾਡੀਆਂ ਹੋਈਆਂ ਨੇ ਹਰਮੰਦਰ ਸਾਹਿਬ ਦੇ ਵਿੱਚ ਆਣ ਅੱਜ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਤੇ ਉਹਨਾਂ ਨੂੰ ਇਥੋਂ ਜਿਥਾਨੇ ਆ ਇਸੇ ਕੌਮ ਵਾਸਤੇ ਜਿਹੜੇ ਪਹਿਲਾਂ ਵੀ ਜਿੱਤੇ ਰਬਾਤ ਬੜੀ ਸ਼ਰਮ ਦੀ ਗੱਲ ਸੀ ਸਮਾਨਿਆ ਜਿਹੜਾ ਅਸਲੀ ਸਿੱਖ ਹੈ ਉਹ ਅੰਤਰਤਿਆਨ ਨੂੰ ਇੱਕ ਜੂ ਨੂੰ ਕਾਂਗਰਸ ਦਾ ਬਾਈਕਾਟ ਕਰੋ ਤੇ ਇਹਨਾਂ ਨੂੰ ਬਿਲਕੁਲ ਵੋਟਾਂ ਨਾ ਪਾਓ ਆਪਰੇ ਪਰਸ ਦੀ ਗੱਲ ਕਰੀਏ ਆਪਾਂ ਪੰਜਾਬ ਦੀ ਗੱਲ ਕਰੀਏ ਆਪਣੇ ਪੰਜਾਬੀ ਦੀ ਗੱਲ ਕਰੀਏ ਆਪਣੇ ਜਿਹੜੀ ਪੰਜਾਬ ਮਾਂ ਆਪਣੀ ਪੰਜਾਬ ਦੀ ਪਾਰਟੀ ਦੀ ਗੱਲ ਕਰੀਏ ਆਪਾਂ ਜਿਹਨੇ ਸਾਨੂੰ ਬਚਾਣਾ ਜਿਹਨੇ ਪੰਥ ਨੂੰ ਬਚਾਣਾ ਜਿਹਨੇ ਪਰਸ ਦੀ ਰਵਾਇਤ ਕਰਨੀ ਹੈ ਤੇ ਗੁਰਦੀਪ ਕੌਰ ਦੀ ਸਾਡੇ ਜਿਹੜੇ ਇਹਨਾਂ ਦੇ ਸਾਡੇ ਸਟ੍ਰੀਮਿੰਗ ਦੇ ਪ੍ਰਧਾਨ ਇਹਨਾਂ ਦੇ ਦੋ ਦਿਓਰਾਂ ਦਾ ਕਤਲਿਆ ਹੋਇਆ ਸੀ ਦਿੱਲੀ ਵਿੱਚ ਮੈਂ ਇਹ ਦੱਸਣਾ ਚਾਹਣਾ ਜਦੋਂ ਰਜੀਵ ਗਾਂਧੀ ਨੇ ਕਤਲੇਆਮ ਕਰਵਾਇਆ ਸੀ 1985 ਦੇ ਵਿੱਚ ਉਸ ਵੇਲੇ ਉਹਨੂੰ 475 ਸੀਟਾਂ ਮਿਲੀਆਂ ਸਾਂ ਸਾਰਾ ਹਿੰਦੁਸਤਾਨ ਇੱਕ ਪਾਸੇ ਹੋ ਗਿਆ ਸੀ ਤੇ ਸਿੱਖਾਂ ਨੂੰ ਗद्दार ਵੱਖਵਾਦੀ ਅਤਵਾਦੀ ਖਾਲਸਾ ਦੇ ਨਾਂ ਦੇ ਲੋਕ ਸੰਗਤਾਂ ਨੇ ਮਾਰਦੇ ਸਨ ਮੈਨੂੰ ਯਾਦ ਹੈ ਮੈਂ ਛੋਟਾ ਹੁੰਦਾ ਸੀ ਮੇਰੀ 24 ਸਾਲ ਦੀ ਉਮਰ ਸੀ ਸਾਨੂੰ ਕਿਸੇ ਨੇ ਉਹ ਖਾਲਿਸਤਾਨ ਆ ਰਿਹਾ ਹੈ ਖਾਲਿਸਤਾਨੀ ਆ ਰਹਾ ਹੈ ਉਹ ਗद्दार ਆ ਰਹੇ ਹਨ ਸਾਾਨੂੰ ਇਸ ਕਰਕੇ ਸਾਨੂੰ ਅਤਵਾਦੀ ਕਿਹਾ ਜਾਂਦਾ ਸੀ ਉਸ ਵਕਤ ਤੇ ਸਾਡੇ ਸਿੱਖਾਂ ਨੂੰ ਚਾਹੀਦਾ ਜੇ ਆਪਣੀ 2.5 ਕਰੋੜ ਤਿੰਨ ਕਰੋੜ ਦੀ ਆਬਾਦੀ ਹੈ ਅਸੀਂ ਵੇਖ ਜੁਟ ਹੋਈਏ ਇਹਨਾਂ ਕਾਂਗਰਸੀ ਦਬਾਈ ਕੱਢ ਕੇ ਸਾਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਸਾਡੇ ਰਮੰਦਰ ਸਾਹਿਬ ਤੇ ਗੁਲੀਆਂ ਚੱਲੀਆਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਟਹਿਟੇ ਦੀ ਕੀਤਾ ਹੋਏ ਸਾਡੇ 37 ਗੁਰਦਵਾਰਾਂ 'ਤੇ ਹਮਲੇ ਕੀਤੇ ਹੁਣ ਸਾਡਾ ਤੋਸਾ ਖਾਨਾ ਲੁੱਟ ਲਿਆ ਗਿਆ ਹੋਵੇ ਸਾਡੇ ਈਰੇ ਜਵਾਰਤ ਐਸ.ਡੀ.ਪੀ.ਐਸ. ਦੇ ਸਾਰੇ ਗਲੁੱਟ ਕੇ ਲੈ ਗਏ ਹੋਏ ਐਸ.ਡੀ. ਆਪਣੇ ਸ਼੍ਰੋਮੀ ਕਮੇਟੀ ਨੇ ਆਸਤਾ ਕੋ ਭਾਰਤੀ ਫੌਜ ਨੂੰ ਵਾਪਸ ਨਹੀਂ ਕਿਤੇ ਗਏ ਤੇ ਇਹਦੇ ਸਿੱਖਾਂ ਨੂੰ ਚਾਹੀਦਾ ਕਿ ਆਪਣੀ ਹੋਂਦ ਬਚਾਣੀ ਹੈ ਕਿ ਨਹੀਂ ਬਚਾਣੀ ਸਾਡੇ ਜਿਹੜ ਤੁਸੀਂ ਐਸਪੀਸੀ ਤੋੜ ਦਿੱਤੀ ਕਿ ਹਰਿਆਣਾ ਵਿੱਚ ਅਧੀ ਚਲੀ ਗਈ ਜੋ ਗੋਸ਼ ਕੀਤਾ ਨਾ ਨਾ ਦਿੱਲੀ ਕਮੇਟੀ ਬਖਰੀ ਬਣ ਗਈ ਪਟਨਾ ਕਮੇਟੀ ਬਖਰੀ ਬਣ ਗਈ ਸਿੱਖਾਂ ਦੇ ਨਾਲ ਰਹਿ ਕੀ ਗਿਆ ਸਿੱਖਾਂ ਕੋਲ ਜੇ ਆਪਾਂ ਇਹ ਵੀ ਸਾਰਾ ਕੁਝ ਕੋਹਣਾ ਤੇ ਫਿਰ ਆਪਾਂ ਪੋਟਾ ਪਾਵਾਂਗੇ ਜੇ ਸਿੱਖੀ ਨੂੰ ਪਛਾਣਨਾ ਸਿੱਖੀ ਸਿਰੂਰ ਬਚਾਣਾ ਤਾਂ ਆਪਾਂ ਨੂੰ ਕਾਂਗਰਸ ਨੂੰ ਬਾਈਕਾਟ ਕਰਨਾ ਪਏਗਾ ਪਿੰਡਾਂ ਵਿੱਚ ਸ਼ਹਿਰਾਂ ਵਿੱਚ ਹਰ ਹਰ ਇੱਕ ਪੰਜਾਬੀ ਜਿਹੜਾ ਗੁਰਨਾਨਕ ਨਾਮ ਲੈਵੇ ਉਹਨਾਂ ਦਾ ਬਾਈਕਾਟ ਕਰਾਂਗੇ ਤਾਂ ਹੀ ਸਿੱਖ ਕੌਮ ਬਚੇਗੀ ਸਾਡੀ ਇਤਿਹਾਸ ਨਾਲ ਜੋੜ ਕੇ ਨਿਮਰਤਾ ਸਾਹਿਬ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਮੇਰੇ ਮਾਈ ਪਾਈ ਪੁੱਤਾਂ ਜਿਹੜੇ ਸਾਡੇ ਸ਼ਹਿਰੀ ਨੇ ਪਿੰਡਾਂ ਦੇ ਨੇ ਜਿਹੜੇ ਮੇਰੇ ਨਾਮ ਜਿਹੜੇ ਗੁਰਦਾਨ ਨਾਮ ਲਿਵਾ ਨੇ ਜਿਹੜੇ ਸਵੇਰੇ ਜਪਜੀ ਸਾਹਿਬ ਦਾ ਪਾਠ ਕਰਦੇ ਨੇ ਜਿਹੜੇ ਪਹਿਲੀ ਪੂਰੀ ਦਾ ਪਾਠ ਕਰਦੇ ਨੇ ਉਹ ਮੈਂ ਸਮਝਣਾ ਕਿ ਵੋਟਾਂ ਨਹੀਂ ਪਾਣਗੇ ਨਾ ਕਾਂਗਰਸ ਜੋ ਸਾਡਾ ਨੇ 84 ਦੇ ਵਿੱਚ ਕੀਤਾ ਇਹ ਦੇਖੋ ਭਾਜਪਾ ਨੇ ਦੇਖੋ ਥੋੜਾ ਬੋਤਨਾ ਜੇ ਇੱਕ ਸੱਜਣ ਮੋਦੀ ਸਾਹਿਬ ਨੇ ਵਾਦਾ ਕੀਤਾ ਸੀ ਕਿ ਜੇ ਮੇਰੀ ਸਰਕਾਰ ਬਣ ਗਈ ਜਿਹੜੇ 84 ਦੇ ਕਤਲ ਦੇ ਸਜ਼ਾਵਾ ਦੇਣਗੇ ਜਿੱਥੇ ਸੱਜਣਾਸਬ ਨੂੰ ਨਹੀਂ ਦਿੱਤੀਆਂ ਗਈਆਂ ਇੱਕੋ ਇੱਕ ਸੱਜਨ ਕੁਮਾਰ ਹੈ ਉਹਨੂੰ ਉਮਰ ਕੈਦ ਹੋਈ ਹੈ ਬਾਕੀ ਕੰਮ ਸਾਰਾ ਠੰਡੇ ਬਸੇ ਜਪਿਆ ਸਾਡੀ ਪੰਜ ਪਤੋਂ ਇਹ ਮੰਗੇ ਕਿ ਜਿਹੜੇ 84 ਦੇ ਕਾਤਲ ਨੇ ਇਹਨਾਂ ਨੂੰ ਫਾਇਰ ਟਰੰਗੋ ਕਮਲਨਾਥ ਰਾਜਾ ਬੜਿੰਗ ਜਿਹੜਾ ਅੱਜ ਲੁਧਿਆਣੇ ਤੋਂ ਕਾਂਗਰਸ ਦਾ ਪ੍ਰਧਾਨ ਖੜਾ ਹੈ ਇੱਕ ਮੇਰੇ ਕੋਲ ਮੋਟੀ ਟੀ-ਸ਼ਰਟ ਉਹਨੇ ਪਾਈ ਹੋਈ ਹੈ ਉਹ ਕਹਿੰਦਾ ਇਦਰਾ ਕਰਦੀ ਮੇਰੀ ਮਾਂ ਹੈ ਉਹ ਕਰੋੜਾ ਟੀ-ਸ਼ਰਟ 2100 ਟੀ-ਸ਼ਰਟ ਪਾਈ ਹੋ ਉਹ ਕੋਈ ਨਾ ਉਹ ਉਹ ਕਰਨਿਆ ਤੇ ਰਾਜਾ ਬੜਿੰਗ ਜਿਹੜਾ ਲੁਧਿਆਣੇ ਖੜਾ ਹੈ ਇਹ ਸਾਰੇ ਗਦਾਰ ਖੜੇ ਨੇ ਤੇ ਭਾਜਪਾ ਨੂੰ ਚਾਹੀਦਾ ਕਿ ਜਿਹੜੇ ਕਾਤਲ ਨੇ ਚੋਰਾਂ ਸੀ ਉਹਨਾਂ ਨੂੰ ਸਜ਼ਾ ਮਦਵੇ ਤੇ ਬਾਕੀ ਜਿਹੜਾ ਕਾਂਗਰਸ ਦਾ ਜਿਹੜਾ ਲੋਕਾਂ ਨੂੰ ਸਰਹਰ ਨੂੰ ਪਾਈ ਕਰਨ ਕਰਾ ਚਿੱਤ ਕਿ ਜਦੋਂ ਵੀ ਸਾਡੇ ਤੇ ਕੋਈ ਪੀੜਾ ਪਈ ਜਦੋਂ ਵੀ ਸਾਡਾ ਕੋਈ ਦੁੱਖ ਉੱਠ ਲਿਆ ਤੇ ਤੁਸੀਂ ਲੋਕਾਂ ਨੇ ਆ ਕੇ ਸਾਡੀ ਮਦਦ ਕੀਤੀ ਤੇ ਮੈਂ ਤੁਹਾਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੀ ਆਂ ਸਾਡੇ ਆ ਸਿਰਫ ਤੇ ਸਿਰਫ ਤਿੰਨ ਮੁੱਦੇ ਹੈਗੇ ਨਾ ਅਸੀਂ ਹੋਰ ਕੋਈ ਚੀਜ਼ ਆਈ ਨਾ ਤੇ ਸਰਕਾਰਾਂ ਤੋਂ ਮੰਗਣ ਆਏ ਆ ਨਾ ਕੁਝ ਕਹਿਣ ਆਏ ਆ ਨਾ ਕੁਝ ਕਰਾਣ ਆਏ ਆ ਸਭ ਤੋਂ ਪਹਿਲਾ ਤੇ ਵੱਡਾ ਮੁੱਦਾ ਜਿਹੜਾ ਸਾਡਾ ਹੈਗਾ ਸਾਡਾ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਕਿ 28 ਜੂਨ ਤੋਂ ਘੇਰਾਬੰਦੀ ਹੋ ਕੇ ਉਸ ਤੋਂ ਬਾਅਦ ਹਿੰਦੁਸਤਾਨ ਦੀਆਂ ਫੌਜਾਂ ਨੇ ਤੋਪਾਂ ਤੇ ਟੈਂਕਾਂ ਦੇ ਨਾਲ ਟੈਹ ਟੈਰੀ ਕੀਤਾ ਤੇ ਕਰਵਾਇਆ ਕਿ ਨੇ ਇੰਦਰਾ ਗਾਂਧੀ ਨੇ ਜੋ ਕਿ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਸੀ ਉਸ ਟਾਈਮ ਔਰ ਫਿਰ ਉਸ ਤੋਂ ਸਭ ਤੋਂ ਵੱਡੀ ਸਾਜ਼ਿਸ਼ ਕੀ ਰਚੀ ਗਈ ਕਿ ਜਿਹੜਾ ਸ਼ਹੀਦੀ ਗੁਰਪੁਰਬ ਆ ਰਿਹਾ ਸੀ ਅਗਰ ਇੰਦਰਾ ਗਾਂਧੀ ਚੰਦੀ ਕਿ ਉਹਨੂੰ ਪਤਾ ਸੀ ਮੈਂ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਨੂੰ توپਾਂ ਤੇ ਟੈਂਕਾਂ ਦੇ ਨਾਲ ਟੈਹ ਟੇਰੀ ਕਰਵਾਣਾ ਤੇ ਉਹ ਚੰਦੀ ਤੇ ਸੰਗਤ ਨੂੰ ਅੰਦਰ ਨਹੀਂ ਆਣ ਦਿੱਤਾ ਜਾਣਾ ਚਾਹੀਦਾ ਸੀਗਾ ਪਰ ਸੰਗਤ ਅੰਦਰ ਆਈ ਔਰ નિર્ਦੋਸ਼ ਸੰਗਤ ਸਾਡੇ ਸਾਡੇ ਇੱਥੇ ਹਜ਼ਾਰਾਂ ਗਿਣਤੀ ਵਿੱਚ ਸਿੰਘਾਂ ਸਿੰਘੜੀਆਂ ਪਚੰਗੀਆਂ ਦੀ ਸ਼ੀਧੀ ਹੋਈ ਔਰ ਇੱਥੇ ਹੀ ਬਸ ਨਹੀਂ ਇਸ ਪਵਿੱਤਰ ਧਰਤੀ ਦੇ ਉੱਪਰ ਆ ਜਿਹੜਾ ਪ੍ਰਕਰਮਾ ਖਾਬ ਆ ਇਹ ਲਾਸ਼ਾਂ ਦੇ ਨਾਲ ਪੜ ਗਿਆ ਆ ਜਿਹੜਾ ਸਰੋਵਰ ਖਾਬ ਆ ਜਿੱਥੇ ਅਸੀਂ ਇਸ਼ਨਾਨ ਕਰਕੇ ਆਪਣੀ ਤੰਦਰੁਸਤੀ ਦੀ ਕਾਮਨਾ ਕਰਦੇ ਆ ਉਹ ਖੂਨ ਦੇ ਨਾਲ ਪੜ ਗਿਆ ਤੇ ਸਾਡੀਆਂ ਇੱਥੇ ਧੀਆਂ ਪੈਣਾ ਦੀਆਂ ਫੌਜੀਆਂ ਨੇ ਇਸ਼ਤਾਂ ਵੀ ਲੁੱਟੀਆਂ ਫਿਰ ਉਸ ਤੋਂ ਬਾਅਦ ਇੱਥੇ ਹੀ ਖਤਮ ਨਹੀਂ ਹੋਇਆ ਜਦੋਂ ਉਹ ਕਾਤਲ ਇੰਦਰਾ ਗਾਂਧੀ ਦਾ ਜੇ ਕਿਸੇ ਨੇ ਤैयाਰ ਕਰ ਲਿਆ ਕਿਸੇ ਅਣਖੀਲੇ ਮਾਂ ਦੇ ਪੁੱਤ ਨੇ ਕਿ ਮੈਂ ਦਰਬਾਰ ਸਾਹਿਬ ਦਾ ਬਦਲਾ ਲੈਣਾ ਅਕਾਲ ਤਖਤ ਸਾਹਿਬ ਦਾ ਬਦਲਾ ਦੇਣ ਲੈਣਾ ਸਰਦਾਰ ਸੁਤਵੰਤ ਸੁਤਵੰਤ ਸਿੰਘ ਬਿਆਨ ਸਿੰਘ ਜੀ ਤੇ ਉਹਨਾਂ ਦੀ ਤਸ਼ੀਦੀ ਤੈਅ ਸੀ ਉਹਨਾਂ ਨੂੰ ਤੇ ਸ਼ਹੀਦ ਕਰਨਾ ਹੀ ਕਰਨਾ ਸੀ ਫਾਸੀ ਤੇ ਟੰਗਣਾ ਹੀ ਟੰਗਣਾ ਸੀ ਪਰ ਜਦੋਂ ਰਾਜੀਵ ਗਾਂਧੀ ਨੇ ਕਸਮ ਚੁੱਕੀ ਪ੍ਰਧਾਨ ਮੰਤਰੀ ਬਣੇ ਆਪਣੀ ਕੋਠੀ ਦੇ ਵਿੱਚ ਉਹਨਾਂ ਨੇ ਇੱਕ ਮੀਟਿੰਗ ਬੁਲਾਈ ਹਰ ਇੱਕ ਜ਼ਿਲ੍ਹੇ ਦੇ ਹਰ ਇੱਕ ਸੂਬੇ ਦਾ ਮੁੱਖ ਮੰਤਰੀ ਬੁਲਾਇਆ ਗਿਆ ਆਪਣੇ ਦਿੱਲੀ ਦੇ ਲੀਡਰ ਬੁਲਾਏ ਗਏ ਔਰ ਉਹਨਾਂ ਨੂੰ ਇਹ ਕਿਹਾ ਗਿਆ ਸਿੱਖਾਂ ਦੀਆਂ ਸਭ ਤੋਂ ਪਹਿਲੇ ਵੋਟਰ ਵੋਟਰ ਸੂਚੀਆਂ ਉਹਨਾਂ ਨੂੰ ਮਹਈਆ ਕਰਵਾਈਆਂ ਗਈਆਂ ਕਿ ਕਿਹੜੀ ਗਲੀ ਦੇ ਵਿੱਚ ਕਿੰਨੇ ਸਿੱਖ ਰਹਿੰਦੇ ਹਨ ਦੋਸਤੋ ਬਾਅਦ ਉਹਨਾਂ ਨੇ ਕਿਹਾ ਜਿਤਨੇ ਜੇਦੇ ਇਲਾਕੇ ਵਿੱਚ ਸਭ ਤੋਂ ਜ਼ਿਆਦਾ ਕਤਲੇਆਮ ਹੋਏਗਾ ਧੀਆਂ ਪੇਣਾ ਦੀਆਂ ਇਹ ਤਾਂ ਲੁੱਟੀਆਂ ਜਾਣਗੀਆਂ ਜਿਨ੍ਹਾਂ ਦੀ ਜਾਇਦਾਦ ਪ੍ਰਾਪਰਟੀਆਂ ਤਬਾਹ ਤਹਿਸਨਸ ਕਰ ਦਿੱਤੀਆਂ ਜਾਣਗੀਆਂ ਉਹਨਾਂ ਨੂੰ ਉਹਨੀਆਂ ਹੀ ਵੱਡੀਆਂ ਵਜ਼ੀਰੀਆਂ ਦਿੱਤੀਆਂ ਜਾਣਗੀਆਂ ਔਰ ਇਹ ਹੋਇਆ ਵੀ ਸਾਰੇ ਪ੍ਰੈਸ ਵਾਲੇ ਵੀਰਾਂ ਨੂੰ ਪਤਾ ਪੰਜਾਬੀਆਂ ਨੂੰ ਪਤਾ ਹੈ ਸਭ ਹੋਇਆ ਜਿਨ੍ਹਾਂ ਦੇ ਇਲਾਕਿਆਂ ਵਿੱਚ ਸਭ ਤੋਂ ਜ਼ਿਆਦਾ ਗੁੰਡਾਗਰਦੀ ਹੋਈ ਸਭ ਤੋਂ ਜ਼ਿਆਦਾ ਕਤਲੇਆਮ ਹੋਏ 10000 ਸਿੱਖਾਂ ਦਾ 3 ਦਿਨ 3 ਰਾਤਾਂ ਲਾ ਕੇ ਕਤਲੇਆਮ ਕਰ ਦਿੱਤਾ ਗਿਆ ਕੀ ਖਸੂਰ ਸੀ ਸਾਡੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਘਰਾਂ ਵਿੱਚੋਂ ਬੈਠਿਆਂ ਕੱਟ-ਕੱਟ ਕੇ ਕੋ-ਕੋ ਕੇ ਮਾਰਿਆ ਗਿਆ ਜਿੰਦਿਆਂ ਨੂੰ ਜਲਾਇਆ ਗਿਆ ਅੱਜ ਮੈਂ ਇਹਨਾਂ ਪੰਜਾਬੀਆਂ ਦੇ ਕੋਲ ਆਈਆਂ ਚੋਲੀ ਅਡਦੀਆਂ ਪੰਜਾਬੀਆਂ ਕੋਲ ਕੋਈ ਧਰਮ ਨਹੀਂ ਸਾਰਾ ਧਰਮ ਇੱਕ ਬਰਾਬਰ ਆ ਸਾਰੇ ਰੱਬ ਦੇ ਬੰਦੇ ਨੇ ਹਿੰਦੂ ਸਿੱਖ ਅਸਾਈ ਮੁਸਲਮਾਨ ਸਾਰੇ ਸਾਡੇ ਭਰਾ ਹੈਗੇ ਨੇ ਜਿੰਨੇ ਪੰਜਾਬੀ ਹੈਗੇ ਨੇ ਮੈਂ ਉਹਨਾਂ ਪੰਜਾਬੀਆਂ ਨੂੰ ਵਾਸਤਾ ਪਾਣ ਆਈਆਂ ਉਹ 84 ਦਾ ਉਹ ਸਾਡੇ ਜਖਮਾਂ ਲੈ ਆ ਸਾਡੇ ਜਖਮ ਰਿਸਰੇ ਆ ਖਾਸ ਕਰਕੇ ਕਿਉਂ ਰਿਸਰੇ ਆ ਕਿ 1 ਜੂਨ ਹਮਲਾ ਹੁੰਦਾ ਦਰਬਾਰ ਸਾਹਿਬ ਤੇ ਤੇ 1 ਜੂਨ ਵਾਲੇ ਦਿਨ ਹੀ ਚੋਣ ਕਮਿਸ਼ਨ ਨੇ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਨੇ ਵੋਟਾਂ ਦਾ ਦਿਨ ਰੱਖ ਲਿਆ ਔਰ ਉਹਨਾਂ ਸਾਡੇ ਕਾਤਲਾਂ ਨੂੰ ਇਹ ਮੌਕਾ ਮਿਲਿਆ ਕਿ ਅੱਜ ਤੁਹਾਨੂੰ ਸ਼ਾਇਦ ਫਿਰ ਵੋਟਾਂ ਪੈਣਗੀਆਂ ਇਸ ਕਰਕੇ ਅਸੀਂ ਘਰ ਘਰ ਜਾ ਕੇ ਅਪੀਲ ਕਰ ਰਹੇ ਆਂ ਉਹ ਪੰਜਾਬੀਓ ਤੁਹਾਨੂੰ ਵਸਤਾ ਰੱਬ ਦਾ ਜਦੋਂ ਪਹਿਲੀ ਜੂਨ ਆਵੇ ਵੋਟਾਂ ਪਾਣ ਤੋਂ ਪਹਿਲੇ ਸੋਚਿਓ ਕਿਵੇਂ ਅਕਾਲ ਤਖਤ ਸਾਹਿਬ ਟਾਟੇਰੀ ਹੋ ਗਈ ਸੀ ਕਿਵੇਂ ਦਰਬਾਰ ਸਾਹਿਬ ਟਾਟੇਰੀ ਹੋ ਗਈ ਸੀ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀ ਲੱਗੀ ਸੀ ਕਿਵੇਂ ਸਿੰਘ ਸਿੰਘਣੀਆਂ ਪਛਗੀਆਂ ਦੀਆਂ ਲਾਸ਼ਾਂ ਪੀਆਂ ਸਨ ਇੱਥੇ ਇਸ ਤੋਂ ਬਾਅਦ 1970 ਨਵੰਬਰ ਵੀ ਯਾਦ ਕਰਿਓ ਜਦੋਂ 3 ਦਿਨ ਤੇ 3 ਰਾਤਾਂ ਲਾ ਕੇ ਬੇਕਸੂਰ ਸਿੱਖਾਂ ਨੂੰ ਘਰਾਂ ਵਿੱਚੋਂ ਕੱਢ-ਕੱਢ ਕੇ ਪੰਜਾਬੀਆਂ ਨੂੰ ਜਿਹਦੇ ਕਾ ਹੱਥ ਵਿੱਚ ਕੜਾ ਪਿਆ ਸੀ ਜਿਹਦੇ ਸਿਰ ਤੇ ਪੱਗ ਬੰਨੀ ਸੀ ਜਿਹੜਾ ਕੋਈ ਟਰੈਕਟਰ ਡਰਾਈਵਰ ਪੰਜਾਬ ਤੋਂ ਗਿਆ ਸੀ ਕਿਸੇ ਨੂੰ ਜਿੰਦਾ ਨਹੀਂ ਛੱਡਿਆ ਗਿਆ ਸੋ ਇਸ ਕਰਕੇ ਸਾਰੇ ਪੰਜਾਬੀਆਂ ਨੂੰ ਚੋਲੀ ਅੱਡ ਕੇ ਅਪੀਲ ਕਰਦੀ ਆਂ ਉਹ ਮੇਰੇ ਵੀਰੋ ਬਜ਼ੁਰਗੋ ਮਾਤਾਓ ਪਹਿਣੋ ਬੱਚਿਓ ਸਾਰਿਆਂ ਨੂੰ ਸਾਡੀਆਂ ਜ਼ਖਮਾਂ ਦਾ ਵਾਸਤਾ ਸਾਡੀਆਂ ਉਹਨਾਂ ਦੁੱਖਾਂ ਦਾ ਵਾਸਤਾ ਜਿਹੜੇ 40 ਸਾਲ ਤੋਂ ਅਸੀਂ ਆਪਣੇ ਸਰੀਰਾਂ ਤੇ ਲੈ ਕੇ ਤੁਰ ਰਹੇ ਆਂ ਤੁਹਾਨੂੰ ਵਾਸਤਾ ਹੈ ਉਹਨਾਂ ਦਾ ਉਹਨਾਂ ਤੇ ਮਰਮ ਲਗਾਓ ਆ ਪਹਿਲੀ ਜੂਨ ਨੂੰ ਇਹਨਾਂ ਕਾਂਗਰਸੀਆਂ ਦਾ ਬਾਈਕਾਟ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਪੰਜਾਬ ਵਿੱਚੋਂ ਬਿਲਕੁਲ ਬਾਈਕਾਟ ਕਰਕੇ ਇਹਨਾਂ ਨੂੰ ਬਾਹਰ ਪਜਾਓ ਇੱਕ ਦੂਜੀ ਗੱਲ ਮੈਂ ਰਾਜਾ ਵੜਿੰਗ ਦੀ ਵੀ ਕਰਨਾ ਚਾਹੁੰਦੀ ਆ ਜਿਹੜਾ ਕਹਿੰਦਾ ਇੰਦਰਾ ਗਾਂਧੀ ਮੇਰੀ ਮਾਂ ਵੇ ਤੇ ਰਾਜੀਵ ਗਾਂਧੀ ਮੇਰਾ ਭਰਾ ਵੇ ਜੇ ਇੰਦਰਾ ਗਾਂਧੀ ਤੇਰੀ ਮਾਂ ਹੈਗੀ ਆ ਕਤਲ ਰਾਜੀਵ ਗਾਂਦਲ ਗਾਂਧੀ ਕਤਲ ਤੇਰਾ ਭਰਾ ਆਏਗਾ ਤੇ ਤੂੰ ਕਿਵੇਂ ਪੰਜਾਬ ਦੇ ਵਿੱਚ ਪੰਜਾਬੀਆਂ ਤੋਂ ਵੋਟਾਂ ਲੈ ਲੇਂਗਾ ਉਹ ਲੁਧਿਆਣਾ ਵਾਲਿਓ ਉਹ ਤੁਹਾਨੂੰ ਵਸਤਾ ਰੱਬ ਦਾ ਇਹਦੀ ਜ਼ਮਾਨਤ ਜਬਤ ਕਰਵਾਇਓ ਤਾਂ ਕਿ ਇਹਦਾ ਹੰਕਾਰ ਟੁੱਟੇ ਹੰਕਾਰਿਆਂ ਦੇ ਹੰਕਾਰ ਟੁੱਟਣ ਤੇ ਸਾਡੇ ਜ਼ਖਮਾਂ ਤੇ ਮਰਮ ਲਗੇ ਮੈਂ ਸਾਰਿਆਂ ਨੂੰ ਵਸਤਾ ਪਾਨੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ